ਉਹ ਹੈਗਾ ਵੀ ਜੋਤ ਦੀ ਨਿਰੰਤਰਤਾ ਦੀ ਗੱਲ ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ ਹੈ, ਇਹਦਾ ਪ੍ਰਚਾਰ ਕਰਨਾ ਕਿਉਂ ਜ਼ਰੂਰੀ ਹੈ?
ਜੀ।
ਔਰ ਇਹ ਗੱਲ ਪ੍ਰਚਾਰ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਜਿਹੜਾ ਸਾਡੇ ਇਤਿਹਾਸ ਨੂੰ, ਸਾਡੇ ਸਿਧਾਂਤ ਨੂੰ ਇਸ ਢੰਗ ਨਾਲ ਇੰਨਾ ਵਿਗਾੜ ਦਿੱਤਾ ਗਿਆ ਕਿ ਗੁਰੂ ਨਾਨਕ ਨੂੰ ਗੁਰੂ ਗੋਬਿੰਦ ਸਿੰਘ ਨਾਲੋਂ ਬਿਲਕੁਲ ਵੱਖਰਾ ਕਰ ਲਿਆ।
ਹੂੰ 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 ਹੂੰ
ਕੀਤਾ ਨਾ ਜੀ?
ਜੀ ਜੀ।
ਗੁਰੂ ਨਾਨਕ ਨੂੰ ਸਿਰਫ ਕਰ ਲਿਆ ਵੀ ਇੱਕ ਸੁਧਾਰਕ ਆ ਤੇ ਉਹਨਾਂ ਨੇ ਕੋਈ ਨਵਾਂ ਧਰਮ ਨਹੀਂ ਚਲਾਇਆ।
ਹੂੰ ਜੀ।
ਤੇ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਖਾਲਸਾ ਸਾਜਿਆ, ਉਹ ਹਿੰਦੂ ਧਰਮ ਦੀ ਰੱਖਿਆ ਲਈ ਸਾਜਿਆ ਤੇ ਇੱਕ ਜੁਝਾਰੂ ਦਸਤਾ ਸੀ।
ਹੂੰ ਜੀ।
ਇੱਥੇ ਲਿਆ ਕੇ ਸਾਡੀ ਸੋਵਰਨਟੀ, ਜਿਹੜੀ ਸਿੱਖ ਕੌਮ ਦੀ ਹੋਂਦ ਹਸਤੀ ਨਿਆਰੀ, ਜਿਹੜੀ ਗੁਰੂ ਨਾਨਕ ਸਾਹਿਬ ਨੇ ਲਕੀਰ ਸ਼ੁਰੂ ਤੋਂ ਵਾਹੀ, ਉਹਨੂੰ ਮੇਟ ਦਿੱਤਾ ਇਹਨਾਂ ਨੇ ਆਪਣੇ ਇੰਨਾ ਕੁਛ ਲਿਖਵਾ ਕੇ।
ਹੂੰ ਖੇਤੀ ਜੀ। ਹੂੰ ਹੂੰ ਜੀ।
ਹੁਣ ਆਪਾਂ ਜਦੋਂ ਥੋੜ੍ਹੇ ਲਫ਼ਜ਼ਾਂ 'ਚ ਗੱਲ ਕਰਾਂਗੇ ਤੇ ਗੱਲ ਸਾਡੀ ਜਿਹੜੀ ਉਹ ਗੁਰੂ ਨਾਨਕ ਤੋਂ ਸ਼ੁਰੂ ਹੋਊਗੀ। ਹੁਣ ਆਪਾਂ ਦਿਹਾੜਾ ਮਨਾ ਰਹੇ ਸਾਰੇ ਖਾਲਸੇ ਦਾ ਪ੍ਰਗਟ ਦਿਹਾੜਾ। ਇਹ ਬਹੁਤ ਵਧੀਆ ਗੱਲ ਹੋਈ ਕਿ ਆਮ ਸਾਰੇ ਇਹ ਲਫ਼ਜ਼ ਜਿਹੜਾ ਵਰਤਣ ਲੱਗ ਪਏ ਨਹੀਂ, ਅੱਗੇ ਇਕੱਲੀ ਵਿਸਾਖੀ ਵਰਤਦੇ ਸੀ।
ਹੂੰ ਹੂੰ ਜੀ।
ਤੇ ਬੀਬਾ ਨੇ ਇੱਕ ਲਾਈਨ 'ਚ ਹੀ ਗੱਲ ਨਿਬੇੜ ਦਿੱਤੀ ਕਿ 1699 ਦੀ ਵਿਸਾਖੀ ਜਿਹੜੀ ਹੈ ਇਹ ਇੱਕ ਅਲੌਕਿਕ ਸਫ਼ਰ ਆ ਨਿਰਮਲ ਪੰਥ ਤੋਂ ਖਾਲਸਾ ਪੰਥ ਤੱਕ।
ਜੀ।
ਹੁਣ ਆਪਾਂ ਦੇਖਣਾ ਇਹ ਆ ਵੀ ਗੱਲ ਜੇ ਗੁਰੂ ਨਾਨਕ ਤੋਂ ਸ਼ੁਰੂ ਹੁੰਦੀ ਹੈ ਤੇ ਇਹ ਗੱਲ ਪ੍ਰਗਟ ਹੋਣ ਦੀ ਹੈ।
ਹੂੰ ਹੂੰ
ਆਪਾਂ ਗੱਲ ਅੱਜ ਕਰ ਰਹੇ ਹਾਂ ਖਾਲਸੇ ਦਾ ਪ੍ਰਗਟ ਦਿਹਾੜਾ, ਤੇ ਗੁਰੂ ਨਾਨਕ ਬਾਰੇ ਵੀ ਹੋ ਗਿਆ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ।
ਹੂੰ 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 ਜੀ।
ਤੇ ਫਿਰ ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ 1699 ਦੀ ਵਿਸਾਖੀ ਨੂੰ ਪ੍ਰਗਟ ਹੁੰਦੇ ਆ।
ਹੂੰ
ਕਿੱਦਾਂ? ਜਦੋਂ ਆਪਾਂ ਕਹਿੰਦੇ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ।
ਗੁਰਚੇਲਾ।
ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ ਪ੍ਰਗਟ ਹੋਏ।
ਹੂੰ ਹੂੰ
ਇਹ ਜਿਹੜੀ ਗੱਲ ਸਾਨੂੰ ਸਮਝਣ ਵਾਲੀ ਹੈ ਕਿ ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ ਪ੍ਰਗਟ ਹੁੰਦੇ ਆ 1699 ਦੀ ਵਿਸਾਖੀ ਨੂੰ।
ਜੀ।
ਔਰ ਇਹਦੇ ਤੇ ਜਿਹੜੇ ਉਸ ਵੇਲੇ ਦੇ ਭਾਈ ਨੰਦ ਲਾਲ ਜੀ ਸਮਕਾਲੀ ਕਵੀ ਗੁਰੂ ਸਾਹਿਬ ਦੇ ਨਾਲ ਰਹੇ, ਉਹਨਾਂ ਨੇ ਤੇ ਮੋਹਰ ਲਾਈ ਕਿ ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ।
ਹੂੰ
ਤੇ ਗੁਰੂ ਗੋਬਿੰਦ ਸਿੰਘ ਵੀ ਉਹੀ ਹੈ ਤੇ ਗੁਰੂ ਨਾਨਕ ਵੀ ਉਹ ਹੈ।
ਤੇ ਨਾਨਕ ਵੀ
ਮੋਹਰ ਲੱਗੀ ਨਾ ਜੀ।
ਜੀ।
ਉਦੋਂ ਬਾਅਦ ਤੁਸੀਂ ਆ ਜਾਓ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ, ਉਹਨਾਂ ਨੇ ਬਹੁਤ ਹੀ ਸ਼ਾਨਦਾਰ ਢੰਗ ਨਾਲ ਲਿਖਿਆ ਕਿ ਗੋਬਿੰਦ ਸਿੰਘ ਨਾਨਕ ਦਾ ਹੀ ਆਖਰੀ ਨਾਮ ਹੈ।
ਹੂੰ
ਕੋਈ ਭੁਲੇਖਾ ਥੋੜ੍ਹੀ ਰਹਿ ਗਿਆ ਨਾ ਜੀ।
ਹੂੰ ਬਿਲਕੁਲ।
ਉਹਨਾਂ ਨੇ ਤਾਂ ਸਾਰੀ ਜਿਹੜੀ ਸਟੱਡੀ ਕਰਕੇ ਆਪਾਂ ਨੂੰ ਦੱਸ ਦਿੱਤਾ। ਇਸੇ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਹੈ, ਉਹਨਾਂ ਨੂੰ ਵੀ ਬੜਾ ਸਪਸ਼ਟ ਕੀਤਾ ਕਿ ਜਦੋਂ ਇਹ ਜਿਹੜਾ ਹੈ ਨਾ ਜੀ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਉਹਨਾਂ ਦੀ ਕਿਤਾਬ ਆ, ਉਹਦੇ 'ਚ ਉਹਨਾਂ ਨੇ ਬੜਾ ਸਪਸ਼ਟ ਕੀਤਾ ਵੀ ਗੁਰੂ ਨਾਨਕ ਜਦੋਂ ਘੋੜੇ 'ਤੇ ਸਵਾਰੀ ਕਰਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਹੋ ਜਾਂਦਾ, ਅਤੇ ਉਹਨਾਂ ਬੜਾ ਸਪਸ਼ਟ ਕੀਤਾ ਕਿ ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ ਆ, ਜਿਹੜਾ ਤੁਸੀਂ ਮੇਰੇ 'ਤੇ ਸਵਾਲ ਕੀਤਾ।
ਹੂੰ ਜੀ। ਗੁਰੂ ਗੋਬਿੰਦ ਸਿੰਘ। ਹੂੰ ਹੂੰ
ਇਹ ਇਸ ਕਰਕੇ ਜ਼ਰੂਰੀ ਹੈ ਵੀ ਜਿਹੜਾ ਸਾਡੇ 'ਤੇ ਏਡੇ ਵੱਡੇ ਸਿਧਾਂਤਕ ਹਮਲੇ ਹੋ ਗਏ ਵੀ ਸਾਨੂੰ ਚੇਤਾ ਹੀ ਭੁਲਾ ਦਿੱਤਾ ਵੀ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਇੱਕੋ ਹੀ ਹੈ।
ਜੀ। ਹੂੰ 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 ਹੂੰ
ਇਹ ਕਿਤਾਬ ਲਿਖਣ ਦਾ ਜਿਹੜਾ ਡਾਕਟਰ ਕਿਰਨਪ੍ਰੀਤ ਦਾ ਮਕਸਦ ਹੀ ਇਹ ਹੈ ਕਿ ਗੁਰੂ ਜੋਤ ਦੀ ਨਿਰੰਤਰਤਾ ਜਿਹੜੀ ਆ ਉਹ ਦੱਸੀ ਜਾਵੇ।
ਜੀ ਜੀ।
ਉਹ ਇਹ ਕਿਤਾਬ 'ਚੋਂ ਤੁਸੀਂ ਸਾਰੀ ਗੱਲ ਪੜ੍ਹ ਲਿਓ।
ਹੂੰ ਜੀ।